ਦੇਖੋ, ਜੋ ਪੰਜਾਬ ਦੇ ਵਿੱਚ ਇਹ ਕੁਦਰਤੀ ਆਫਤ ਆਈ ਆ ਤੇ ਪੰਜਾਬੀ ਮਹਿਸੂਸ ਕਰ ਰਹੇ ਜਿਵੇਂ ਅਸੀਂ ਭਾਰਤ ਦਾ ਹਿੱਸਾ ਹੀ ਨਾ ਹੋਈਏ। ਮੋਦੀ ਆਇਆ ਸੀ, ਪ੍ਰਧਾਨ ਮੰਤਰੀ ਸਾਹਿਬ ਦਾ ਹੱਕ ਤਾਂ ਬਣਦਾ ਸੀ ਉਸੇ ਦਿਨੋਂ ਤੋਂ ਜਿਸ ਦਿਨ ਤੇ ਆਫਤ ਆਈ ਸੀ ਆ ਕੇ ਪੰਜਾਬ ਦੀ ਸਾਰ ਲੈਂਦੇ, ਪਰ ਇੱਕ ਮਹੀਨਾ ਬਾਅਦ ਆਏ ਤੇ ਫਿਰ ਵੀ ਸਾਨੂੰ ਮਜ਼ਾਕ ਕਰਕੇ ਗਏ ਆ। 1600 ਕਰੋੜ ਰੁਪਈਆ ਜਿਸ ਤਰ੍ਹਾਂ ਕਿ ਜਿਵੇਂ ਉਹਨਾਂ ਨੇ ਵੇਖਿਆ ਗਾ, ਟੀਮਾਂ ਤਾਂ ਇਸ ਤਰ੍ਹਾਂ ਭੇਜ ਰਹੇ ਆ ਜਿਵੇਂ ਕਿ ਪਤਾ ਨਹੀਂ ਕੀ ਹੋ ਰਿਹਾ ਗਾ ਆਪਦੀ ਰਾਜਨੀਤੀ ਕਰਨ ਵਾਸਤੇ। ਪਰ ਅੱਜ ਪੰਜਾਬ ਦੀ ਤਰਾਸਦੀ ਇਹ ਆ ਕਿ 20,000 ਕਰੋੜ ਰੁਪਈਆ ਤਾਂ ਸਾਨੂੰ ਅੱਜ ਹੀ ਚਾਹੀਦਾ ਗਾ। ਜੇ ਹਾਲਾਤ ਜਾ ਕੇ ਦੇਖੋ ਤੁਸੀਂ ਉਹਨਾਂ ਏਰੀਆ ਦੇ ਵਿੱਚ, ਚਾਹੇ ਡੇਰਾ ਬਾਬਾ ਨਾਨਕ ਆ, ਪੱਟੀ ਆਗਾ, ਫਾਜ਼ਿਲਕਾ ਏਰੀਆ, ਸ਼ਾਹਕੋਟ ਏਰੀਆ, ਸੁਲਤਾਨਪੁਰ ਲੋਧੀ ਆ, ਅੱਜ ਲੋਕ ਬੇਘਰ ਹੋਏ ਪਏ ਆ, 10-10 ਫੁੱਟ ਰੇਤ ਚੜ੍ਹੀ ਪਈ ਹੈਗੀ ਤੇ ਕਿਸੇ ਪਾਸੇ ਕੋਈ ਜੀਵਨ ਸੰਭਵ ਹੀ ਨਹੀਂ। ਤੇ ਜਿਹੜੇ ਇਹਨਾਂ ਦੇ ਨੋਰਮਜ ਆ, ਜਿਹੜੇ ਹੈਗੇ ਆ NDRF SDRF ਦੇ ਨੋਰਮਜ ਆ, ਉਹਦੇ ਮੁਤਾਬਕ ਜਿੰਨੀ ਸਹਾਇਤਾ ਮਿਲਦੀ ਆ ਉਹ ਤਾਂ ਜਿਵੇਂ ਕਹਿੰਦੇ ਆ ਊਠ ਦੇ ਮੂੰਹ ਦੇ ਵਿੱਚ ਜੀਰੇ ਦੇ ਬਰਾਬਰ ਆ। ਜੇ ਸਾਨੂੰ ਅੱਜ ਜਿਹੜੇ 1600 ਕਰੋੜ ਵੀ ਦਿੱਤਾ, ਉਹਦੇ ਵਿੱਚੋਂ ਵੀ ਅਸੀਂ ਵੰਡ ਨਹੀਂ ਸਕਦੇ ਜਿਹੜੇ ਨੋਰਮਜ ਇਹਨਾਂ ਨੇ ਬਣਾਏ ਹੋਏ ਆ ਆਲ ਇੰਡੀਆ ਲੈਵਲ ਦੇ ਉੱਤੇ। ਜੇ ਫਸਲ ਦਾ ਨੁਕਸਾਨ ਹੋ ਗਿਆ, 8200 ਰੁਪਈਆ ਦੇ ਸਕਦੇ ਆ। 8200 ਰੁਪਈਏ ਵਿੱਚ ਤਾਂ ਬਿਜਾਈ ਨਹੀਂ ਹੁੰਦੀ ਅੱਜ। ਤੇ ਜੇ ਇਹਨਾਂ ਦੇ ਵਿੱਚ ਸਿਲਟ ਭਰ ਗਈ, ਗਾਰ ਭਰ ਗਈ ਹੈਗੀ, ਅਸੀਂ 12,000 ਦੇ ਸਕਦੇ ਆ। 12,000 ਦੇ ਵਿੱਚ ਤੁਸੀਂ ਦੱਸ ਲਓ, 1 ਏਕੜ ਦੇ ਵਿੱਚੋਂ 12,000 ਨਾਲ ਗਾਰ ਕਿਵੇਂ ਨਿਕਲ ਜੂ? ਜੇ ਮਕਾਨ ਡਿੱਗ ਪਿਆ, ਪੂਰਾ ਡੈਮੇਜ ਹੋ ਗਿਆ, ਫੁੱਲੀ ਡੈਮੇਜ, 1,20,000, 1,20,000 ਚ ਵਾਸ਼ਰੂਮ ਨਹੀਂ ਪੈਂਦਾ। ਸੋ ਕਹਿਣ ਦਾ ਮਤਲਬ ਉਹਦੇ ਤੇ ਵੀ ਇੰਨੀਆਂ ਬੰਦਸ਼ਾਂ ਨੇ। ਜੇ ਪਸ਼ੂ, ਕਿਸੇ ਦਾ ਪਸ਼ੂ ਦਾ ਨੁਕਸਾਨ ਹੋ ਗਿਆ, ਉਹ ਰਜਿਸਟਰਡ ਹੋਣਾ ਜ਼ਰੂਰੀ ਆ। ਜੇ ਮੱਝ ਦਾ ਨੁਕਸਾਨ ਹੋ ਗਿਆ, 32,000 ਰੁਪਈਆ ਦੇ ਸਕਦੇ ਆ। ਜੇ ਪੋਲਟਰੀ ਦਾ ਨੁਕਸਾਨ ਹੋ ਗਿਆ, 20 ਮੁਰਗੀਆਂ ਤੋਂ ਜ਼ਿਆਦਾ ਪੋਲਟਰੀ ਦਾ ਨਹੀਂ ਦੇ ਸਕਦੇ। ਜਿਹੜੇ ਨੋਰਮਜ ਬਣਾਏ ਆ, ਸੜਕਾਂ ਟੁੱਟ ਗਈਆਂ, 60,000 ਰੁਪਈਆ ਪਰ ਕਿਲੋਮੀਟਰ। ਤੁਸੀਂ ਸਾਰੇ ਪੰਜਾਬ 'ਚ ਵਸਦੇ ਹੋ, 60,000 ਪਰ ਕਿਲੋਮੀਟਰ 'ਚ ਕਿਹੜੀ ਸੜਕ ਬਣ ਜੂਗੀ? ਸੋ ਅਸੀਂ ਕਹਿੰਦੇ ਹਾਂ ਕਿ ਜਿਹੜੇ ਨੋਰਮ ਆ ਉਹ ਵੀ ਚੇਂਜ ਹੋਣ ਤੇ ਬਾਕੀ ਗੱਲਾਂ ਕਰਨ ਦੀ ਬਜਾਏ ਅੱਜ ਸਾਨੂੰ ਪੰਜਾਬ ਨੂੰ ਬੇਗਾਨਗੀ ਦਾ ਅਹਿਸਾਸ ਨਾ ਕਰਾਇਆ ਜਾਵੇ। ਸਾਨੂੰ ਸਪੈਸ਼ਲ ਪੈਕੇਜ ਦੀ ਲੋੜ ਆ। ਜੇ ਇਹੀ ਕਿਤੇ ਬਿਹਾਰ ਦੇ ਵਿੱਚ ਹੋਇਆ ਹੁੰਦਾ ਜਿਵੇਂ ਵੋਟਾਂ ਨੇ, ਤਾਂ ਅੱਜ ਤਾਂ ਸਾਨੂੰ 50,000 60,000 ਕਰੋੜ ਦਾ ਪੈਕੇਜ ਮਿਲ ਜਾਂਦਾ। ਜਿਸ ਤਰ੍ਹਾਂ ਪਹਿਲਾਂ ਵੀ ਮੈਂ ਤੁਹਾਨੂੰ ਦੱਸਦਾ ਕਿ ਜਿਹੜੇ 78 ਵਾਲੇ ਹਾਲਾਤ ਬਣੇ ਸੀ, ਉਦੋਂ ਵੀ ਇੰਜ ਲੱਗਦਾ ਸੀ ਕਿ ਸਾਡੇ ਨਾਲ ਸੈਂਟਰ ਬਦਸਲੂਕੀ ਕਰ ਰਿਹਾ। ਬਾਰਡਰ ਏਰੀਆ ਪੰਜਾਬ, ਪੰਜਾਬ ਦੀ ਆਰਥਿਕਤਾ ਜੇ ਝੰਬੀ ਗਈ ਤਾਂ ਇਹਦੇ ਨਾਲ ਲਾਅ ਐਂਡ ਆਰਡਰ the position ਵੀ ਖਰਾਬ ਹੁੰਦੀ ਆ। ਤੋ ਅਸੀਂ ਕਹਿਣਾ ਚਾਹੁੰਦੇ ਆ ਕਿ ਅੱਜ BJP ਵਾਲੇ ਜਾਂ ਪ੍ਰਧਾਨ ਮੰਤਰੀ ਜਾਂ ਅਮਿਤ ਸ਼ਾਹ, ਸਾਡੇ ਦਾ CM ਸਾਨੂੰ ਟਾਈਮ ਨਹੀਂ ਦੇ ਰਹੇ। ਗਵਰਨਰ ਸਾਹਿਬ ਜਾ ਰਹੇ ਆ, ਜਿਵੇਂ ਇਲੈਕਟਡ ਗਵਰਨਰ ਹੋਵੇ ਤੇ ਜਿਹੜਾ ਸਿਲੈਕਟਡ ਬੰਦਾ ਉਹ ਜਾ ਕੇ ਮੀਟਿੰਗਾਂ ਕਰ ਰਿਹਾ। CM ਸਾਹਿਬ ਤੋਂ ਸਾਡੇ ਅਸੀਂ ਟਾਈਮ ਮੰਗ ਰਹੇ ਹਾਂ, ਗਵਰਨਮੈਂਟ ਦੀ ਕੋਈ ਸੁਣ ਨਹੀਂ ਰਹੇ। ਤੇ ਜਿਹੜਾ ਐਲਾਨ ਕਰਕੇ ਗਿਆ 1600 ਕਰੋੜ ਰੁਪਏ, ਉਹਦੇ ਵਿੱਚ ਵੀ ਕੁਝ ਨਹੀਂ ਆਇਆ। ਸੋ ਅਸੀਂ ਕਹਿਣਾ ਚਾਹੁੰਦੇ ਹਾਂ, ਅੱਜ ਵਿਧਾਨ ਸਭਾ ਦੇ ਵਿੱਚ ਅਸੀਂ ਕਹਾਂਗੇ, ਪੰਜਾਬ ਦੱਸਣਾ ਚਾਹੁੰਦੇ ਹਾਂ ਮੋਦੀ ਸਾਹਿਬ ਨੂੰ, ਜਿਵੇਂ ਮਣੀਪੁਰ ਅੱਗ ਲੱਗੀ ਪਈ ਹੈਗੀ, ਲੇਹ ਲਦਾਖ 'ਚ ਅੱਗ ਲੱਗ ਗਈ, ਪੰਜਾਬ ਦੇ ਵਿੱਚ ਵੀ ਜਿਵੇਂ ਆਰਥਿਕਤਾ ਨਾਲ ਲੋਕ ਝੰਬੇ ਗਏ, ਪੰਜਾਬ ਦਾ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ, ਲੋਕਾਂ ਨੂੰ ਦੁਬਾਰੇ ਅਸੀਂ ਰੀਸਟੈਬਲਿਸ਼ ਕਰਨ ਵਾਸਤੇ ਪੰਜਾਬ ਨੂੰ ਵੱਡੇ ਪੈਕੇਜ ਦੀ ਲੋੜ ਆ। ਪੰਜਾਬ ਨੂੰ ਵੱਖਰਾ ਸੂਬਾ ਨਾ ਸਮਝੋ। ਲੜਾਈ ਲੜਨੀ ਆ ਬਾਰਡਰ ਤੇ, ਸਭ ਤੋਂ ਵੱਧ ਅਸੀਂ ਪੰਜਾਬੀ ਲੜਦੇ ਆ। ਜੇ ਪਾਕਿਸਤਾਨ ਨਾਲ ਲੜਾਈ ਹੁੰਦੀ ਆ, ਡਰੋਨ ਸਾਡੇ ਆ ਕੇ ਡਿੱਗਦੇ ਹੈਗੇ। ਜੇ ਚਿੱਟਾ ਆਉਂਦਾ ਗਾ, ਉੱਤੋਂ ਦੀ ਸਪਲਾਈ ਆਉਂਦੀ ਆ, ਡਰੋਨਾਂ ਰਾਹੀਂ ਹਥਿਆਰ ਆਉਂਦੇ ਆ, ਤਾਂ ਪੰਜਾਬ ਮਾਰਿਆ ਜਾਂਦਾ ਗਾ। ਸੋ ਅੱਜ ਪੰਜਾਬ ਮਰਿਆ ਪਿਆ, ਪੰਜਾਬ ਦੀ ਬਾਂਹ ਫੜਨ ਵਾਲਾ ਕੋਈ ਨਹੀਂ। ਇਸ ਕਰਕੇ ਅੱਜ ਵਿਧਾਨ ਸਭਾ ਦੇ ਵਿੱਚ ਇਹ ਸਾਰੀਆਂ ਗੱਲਾਂ ਹੋਣਗੀਆਂ। ਪੰਜਾਬ ਦੀ ਆਵਾਜ਼ ਅਸੀਂ ਤਾਂ ਪਹੁੰਚਾ ਕੇ ਵੇਖ ਲਈ, ਤੁਹਾਡੇ ਮੀਡੀਆ ਰਾਹੀਂ ਪਹੁੰਚਾ ਕੇ ਵੇਖ ਲਈ, ਅੱਜ ਵਿਧਾਨ ਸਭਾ ਰਾਹੀਂ ਪਹੁੰਚਾਵਾਂਗੇ, ਦੱਸਾਂਗੇ ਕਿ ਪੰਜਾਬ ਭਾਰਤ ਦਾ ਹੀ ਹਿੱਸਾ ਗਾ, ਅਸੀਂ ਮਰ ਰਹੇ ਹਾਂ, ਸਾਨੂੰ ਸਪੈਸ਼ਲ ਪੈਕੇਜ ਦੀ ਲੋੜ ਆ, ਕਿਸਾਨਾਂ ਦੀ, ਮਜ਼ਦੂਰਾਂ ਦੀ ਬਾਂਹ ਫੜਨ ਦੀ ਲੋੜ ਆ। ਮੋਦੀ ਸਾਹਿਬ, ਤੁਸੀਂ ਆਏ ਸੀ, ਆਪਦੇ ਬੰਦਿਆਂ ਨੂੰ ਮਿਲ ਕੇ ਚਲੇ ਗਏ। ਲੋਕਾਂ 'ਚ ਜਾਂਦੇ ਨਾ, ਜਿਨ੍ਹਾਂ ਦੇ ਘਰ ਡਿੱਗੇ ਉਹਨਾਂ ਨੂੰ ਦੇਖ ਕੇ ਆਉਂਦੇ, ਜਿਨ੍ਹਾਂ ਦੇ ਪਸ਼ੂ ਮਰੇ ਉਹਨਾਂ ਨੂੰ ਦੇਖ ਕੇ ਆਉਂਦੇ, ਜਿਨ੍ਹਾਂ ਦੇ ਸੋਨੇ ਵਰਗੀ ਫਸਲ, ਕਮਾਦ, ਅੱਜ ਝੋਨਾ ਨਸ਼ਟ ਹੋ ਗਿਆ, ਉਹਨਾਂ ਨੂੰ ਦੇਖ ਕੇ ਆਉਂਦੇ। ਸੋ ਇਹ ਸਾਰੀਆਂ ਗੱਲਾਂ ਅੱਜ ਵਿਧਾਨ ਸਭਾ ਦੇ ਵਿੱਚ ਰੱਖੀਆਂ ਜਾਣਗੀਆਂ।